ਇਹ ਲਾਛਾ ਇਥੇ ਚਾਹੀਦੀਆਂ ਜਿੰਨਾ ਮਾਰਿਆ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੈਂ ਚਾਹ ਨਹੀਂ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ ਉਹਦਾ ਉਹ ਪੁੱਤ ਮਰ ਜਾਣਾ ਉਹ ਵੀ ਮਰ ਜਾਣਾ ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ ਮੇਰੇ ਸਾਹਮਣੇ ਕਾਜਲ ਕੀ ਹੋਇਆ ਜੇ ਮੇਰਾ ਵੀਰ ਜਯੋਦਵੀਰ ਉਹਦਾ ਦਿਨੇ ਤੋਂ ਪਹਿਰੇ ਕਤਲ ਹੋਇਆ ਨੂੰ ਗੋਲੀ ਚੱਲ ਕੇ ਮਾਰਿਆ ਭਾਈ ਇਹ ਤਾਂ ਗਾਨ ਲੱਗੇ ਭਾਈਆਂ ਦੀ ਦੁਕਾਨ ਲੱਗੇ ਗੋਲੀ ਮਾਰੀ ਆ ਮੇਰੇ ਵੀਰ ਨੂੰ ਦਿਨ ਦੁਪਹਿਰੇ ਗੋਲੀ ਮਾਰੀ ਆ ਸਾਬੀ ਨੇ ਮਾਰੀ ਆ ਉਹਦਾ ਕਾਦਲ ਇੱਥੇ ਲੈ ਆਵੋ ਮੇਰੇ ਵੀਰ ਦਾ ਕਾਦਲ ਇੱਥੇ ਲੈ ਆਵੋ ਜਿੱਦਾਂ ਮੇਰੇ ਵੀਰ ਨੇ ਮੇਰੇ ਵੀਰ ਦਾ ਕਾਦਲ ਇੱਥੇ ਲੈ ਆਵੋ ਜਿੱਦਾਂ ਹੀਆਂ ਉਹਦੇ ਦੀ ਜਾਂ ਸਾਬੀ ਦੀ ਦੁਸ਼ਮਣੀ ਕੀ ਕੋਈ ਨਹੀਂ ਵੀਰ ਵਾਸਨ ਨੂੰ ਕੋਈ ਪਤਾ ਨਹੀਂ ਸਾਨੂੰ ਕੋਈ ਪਤਾ ਨਹੀਂ ਵੀਰ ਸਾਨੂੰ ਇਹ ਕੋਈ ਨਹੀਂ ਪਤਾ ਵੀਰਸਾ ਨੂੰ ਕਹ ਸੁਨਾਇਆ ਆਇਆ ਤੁਹਾਡਾ ਮੁੰਡਾ ਮਾਰ ਗਿਆ ਜੇ ਅੱਜ ਵੀਰ ਜੀ ਸਾਡੀ ਕੋਈ ਸੁਨਾਈ ਨਹੀਂ ਹੋਂਦੀ ਸਾਡੇ ਵੀਰ ਦੀ ਕੋਈ ਸੁਨਾਈ ਨਹੀਂ ਹੋਂਦੀ ਸਾਡੇ ਵੀਰ ਜੀ ਵੀਰ ਜੀ ਜਿੰਨਾ ਚਿਰ ਸਾਡੀ ਸੁਨਾਈ ਨਹੀਂ ਹੁੰਦੀ ਸਾਡਾ ਮੈਨੂੰ ਭਾਈ ਮੈਨੂੰ ਐਸੇ ਇਹਨਾਂ ਤੇ ਪਤਾ ਨਹੀਂ ਕੀ ਹੋਇਆ ਬੇਟਾ ਜਦੋਂ ਘਰੋਂ ਗਿਆ ਕੋਈ ਸਵਾਗਤ ਅੰਦਰ ਸਾਢੇ 3:30 ਦਾ ਟਾਈਮ ਹੈ ਮੈਨੂੰ ਇਹਦਾ ਪਤਾ ਲੱਗਾ ਲੜਾਈ ਹੋਈ ਹੈ ਬਾਜੋ ਫੋਨ ਕੀਤਾ ਤੇ ਕਹਿੰਦੇ ਵੀ ਉਹਦੇ ਗੋਲੀ ਲੱਗੀ ਐ ਅਹ ਆਉਣ ਦੇ ਉਸਦੇ ਪੋਲ ਅਗੇ ਤੇ ਬਾਅਦ ਚ ਕਹਿੰਦੇ ਵੀ ਉਹਦੀ ਡੈਥ ਹੋ ਗਈ ਐ ਠੀਕ ਐ ਬੇਟੇ ਮੇਰੇ ਨੂੰ ਸਾਬੀ ਨੇ ਗੋਲੀਆਂ ਮਾਰੀਆਂ ਕਾਲੇ ਕਮਾਂਡੋ ਦਾ ਮੁੰਡਾ ਹੈ ਕਾਲੇ ਕਮਾਂਡੋ ਦਾ ਮੁੰਡਾ ਹੈ ਉਹਦੇ ਬਾਰੇ ਕੋਈ ਇਹ ਕੋਈ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਐ ਇੱਥੇ ਧਰਨੇ ਤੇ ਬੈਠ ਗਏ ਧਰਨੇ ਦਾ ਪਤਾ ਨਹੀਂ ਵੀਰ ਜੀ ਇੱਕ ਦਿਨ ਲੱਗਣਾ ਦੋ ਦਿਨ ਲੱਗਣਾ ਤਿੰਨ ਦਿਨ ਲੱਗਣਾ ਜਿੰਨਾਂ ਜਿਹੜਾ ਨੂੰ ਕੋ ਇਨਸਾਫ ਨਹੀਂ ਮਿਲਦਾ ਉਹਨਾਂ ਜਿੱਥੇ ਬੈਠਾ ਪਰਚਾ ਦਰਜ ਹੋਇਆ ਹਨ ਕਹਿੰਦੇ ਆ ਉਹਨਾਂ ਦਾ ਜਿਹੜਾ ਉਹਦੀ ਜਿਹੜੀ ਲੋਕੇਸ਼ਨ ਬੰਦ ਹੋ ਗਈ ਹੈ ਲੋਕੇਸ਼ਨ ਉਹਦੀ ਬੰਦ ਹੋ ਗਈ ਉਹਦਾ ਪਰਿਵਾਰ ਦੀ ਨਹੀਂ ਹੋ ਗਈ ਕੋਈ ਭੋਨ ਨੂੰ ਜੁ ਕੋ ਮਾਨ ਚੁਕੋ ਆਪਣੇ ਆ ਵੀ ਮੇਰਾ ਪੈਸਾ ਹੋਏਗਾ ਮੇਰਾ ਬੇਟਾ ਨਹੀਂ ਤੇ ਮੈਨੂੰ 10 ਮਿੰਟ ਛੁੱਟੀ ਦੇਣ 10 ਮਿੰਟ ਛੁੱਟੀ ਦੇਣ ਮੈਂ ਬੰਦੇ ਦਾ ਬੰਦਾ ਮਾਰ ਦੇਣਾ ਬਸ ਇੱਕ ਵਾਰ ਮੈਂ 10 ਮਿੰਟ ਮਨਛੂਟੀ ਦੇ ਦੇਣ ਬੰਦੇ ਦਾ ਬੰਦਾ ਮਾਰ ਦਿੰਦਾ ਨਾ ਮੈਂ ਉਹ ਪਰਚਾ ਕਰਦਾ ਨਾ ਮਿਲ ਉਹ ਗੱਲ ਹੋਗੀ ਬਾਕੀ ਇਹਨਾਂ ਨੇ ਮੈਨੂੰ ਪਤਾ ਕੀ ਦੁਸ਼ਮਣੀ ਹੈ ਬਾਕੀ ਦੁਸ਼ਮਣੀ ਹੋਣਾ ਇਹਦਾ ਨਾਲ ਮਹਾਰਾਜ ਦੇ ਇਹਨਾਂ ਨਾਲ ਪਾਲੀ ਹੈ ਤੇ ਉਹ ਬਾ ਮਹਾਰਾਜ ਹੁਣ ਜਾਣੇਗਾ ਬਸ ਦੇਖੋ ਜੀ ਕੀ ਸਮਝ ਕਿਉਂ ਤਰਣਾ ਲੱਗਾ ਦੇਖੋ ਸਾਰਾ ਇਹ ਕੱਲ ਦੋ ਸ਼ੂਟਆਊਟ ਹੋਏ ਸੀ ਦੋ ਪੁਲਿਸ ਚ ਦੋ ਗੁਰਪੰਚ ਲੜਾਈ ਹੋਈ ਸੀ ਕਾਰਨ ਦਾ ਹੀ ਪਤਾ ਕਰ ਰਹੇ ਆ ਇਹ ਇਹਦੀ ਇਨਵੈਸਟੀਗੇਸ਼ਨ ਐਫ ਆਰ ਕੱਲ ਉਸੇ ਵੇਲੇ ਇਹਨਾਂ ਦੇ ਬਿਆਨਾਂ ਤੇ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਫਾਦਰ ਮਦਰ ਦੇ ਬਿਆਨਾਂ ਤੇ ਐਫ ਆਰ 302 ਦੇ ਤਹਿਤ ਜੋ ਵੀ ਨਵੀਂ ਧਰਾਵਾਂ ਦੇ ਪੀ ਐਨ ਸੇ ਤਹਿਤ ਕਾਰਵਾਈ ਹੋਗੀ। ਦੋਸ਼ੀ ਜਿਹੜੇ ਆ ਨਾਮਜਦ ਹੋ ਗਏ ਆ। ਪੰਜ ਟੀਮਾਂ ਬਾ ਹੁਕਮ ਐਸ ਐਸ ਪੀ ਸਾਹਿਬ ਦੇ ਲੱਗੀਆਂ ਆ। ਬਹੁਤ ਜਲਦ ਦੋਸ਼ੀ ਗ੍ਰਫਤਾਰ ਕੀਤੇ ਜਾਣਗੇ। ਰਿਸ਼ਤੇਦਾਰਾਂ ਜਿਹੜੇ ਦੋਸ਼ੀਆਂ ਦੇ ਰਿਸ਼ਤੇਦਾਰਾਂ ਦੀ ਪੁਸ਼ਗੀ ਚੱਲ ਰਹੀ ਆ। ਉਸ ਅਹੀਂ ਸ਼ੱਕ ਦੇ ਆਧਾਰ ਤੇ ਬਿਠਾਏ ਵੀ ਆ। ਇਹ ਬਹੁਤ ਛੇਤੀ ਰਿਜ਼ਲਟ ਆ ਜਾਣਗੇ। ਤਰਨਾ ਇਹਨਾਂ ਨੇ ਇਸੇ ਰੋਚ ਚ ਲਾਇਆ ਕਿ ਪਹਿਲਾਂ ਦੋਸ਼ੀ ਫੜ ਦੇਖੋ ਦੋ ਦੋਸ਼ੀ ਫੜਨਾ ਪੁਲਿਸ ਦੀ ਮੋਰ ਰਿਸਪੌਂਸਿਬਿਲਟੀ ਆਹੀਂ ਫੜਨੇ ਹੀ ਫੜਨੇ ਜਦੋਂ ਨਾਮਜਦ ਹੋ ਗਏ ਦੋਸ਼ੀ ਫੜਾਂਗੇ ਕੱਟ ਕੇ ਕਿਸ ਨੇ ਕਹ ਰਿਹਾ ਕਿ ਕਦੋਂ ਤੱਕ ਦੋਸ਼ੀ ਫੜ ਜਾਣਗੇ ਧਰਨੇ ਜਦੋਂ ਲੱਗ ਚੁੱਕੇ ਆਂ ਵੇਖੋ ਜੀ ਮੈਂ ਇਹਨਾਂ ਨੂੰ ਆਸ਼ਵਾਸ਼ਣ ਨਹੀਂ ਦੇ ਸਕਦਾ ਐਫਰ ਹੋ ਗਈ ਆ ਦੋਸ਼ੀ ਬਾਈ ਨੇਮ ਨਾਮਜਦ ਹੋ ਗਏ ਆ ਹੁਣ ਧਰਨੇ ਲਾਉਣ ਦਾ ਤੇ ਕੋਈ ਮੇਰੇ ਖਿਆਲ ਚ ਕੋਈ ਇਨਕਲੂਡ ਨਹੀਂ ਰਿਹਾਗਾ ਦੋਸ਼ੀ ਬਹੁਤ ਹੀ ਜਲਦ ਮੈਡਮ ਨੇ 5-6 ਟੀਮਾਂ ਲਾਈਆਂ ਅਹੀਂ ਵੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਸ਼ੱਕੀ ਬੰਦੇ ਕਾਫੀ ਪੜਾਏ ਹੁਣ ਧਰਨਾ ਲਾਉਣਾ ਇਹ ਇਹਨਾਂ ਦਾ ਰਾਈਟ ਆ ਜੇ